ਲੁਧਿਆਣਾ ਦੇ ਹਾਸ ਰਸ ਕਲਾਕਾਰ ਅਤੇ ਅਕਾਲੀ ਦਲ ਦੇ ਆਗੂ ਟੀਟੂ ਬਾਣੀਆ ਅਕਸਰ ਹੀ ਆਪਣੇ ਵੱਖਰੇ ਹੀ ਅੰਦਾਜ਼ ਦੇ ਵਿੱਚ ਸਮਾਜਿਕ ਮੁੱਦਿਆਂ ਨੂੰ ਚੁੱਕਦੇ ਨਜ਼ਰ ਆਉਂਦੇ ਨੇ। ਅੱਜ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਬੈਠ ਕੇ ਟੀਟੂ ਬਾਣੀਆ ਦੇ ਵੱਲੋਂ ਕਾਰਪੋਰੇਸ਼ਨ ਅਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਉਹਨਾਂ ਅਧਿਕਾਰੀਆਂ ਦਾ, ਜੋ ਕਿ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰਦੇ ਨੇ ਅਤੇ ਭ੍ਰਿਸ਼ਟ ਨੇ। ਲੁਧਿਆਣਾ ਦੇ ਵਿੱਚ ਗਿਆਸਪੁਰਾ ਗੈਸ ਲੀਕ ਮਾਮਲੇ ਦੇ ਅੰਦਰ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਸੀ, ਜਿਸ ਨੂੰ ਲੈ ਕੇ ਜਾਂਚ ਕਮੇਟੀ ਬਣਾਈ ਗਈ, ਪਰ ਹਾਲੇ ਤੱਕ ਜਾਂਚ ਪੂਰੀ ਨਹੀਂ ਹੋ ਸਕੀ, ਜਿਸ ਕਰਕੇ ਟੀਟੂ ਬਾਣੀਆ ਦੇ ਵੱਲੋਂ ਇਸ ਦੀ ਜਾਂਚ ਦੇ ਲਈ ਅੱਜ ਭ੍ਰਿਸ਼ਟ ਅਧਿਕਾਰੀਆਂ ਦਾ ਭੋਗ ਪਾਇਆ ਗਿਆ। ਟੀਟੂ ਬਾਣੀਆ ਨੇ ਕਿਹਾ ਕਿ ਉਹਨਾਂ ਦੇ ਲੁਧਿਆਣੇ ਦੇ ਲੀਡਰ ਉਦੋਂ ਹੀ ਜਾਗਦੇ ਨੇ ਜਦੋਂ ਵੋਟਾਂ ਆਉਂਦੀਆਂ ਨੇ। ਉਹਨਾਂ ਕਿਹਾ ਕਿ ਹੈਰਾਨੀ ਦੀ ਗੱਲ ਹੈ ਕਿ ਭੋਗ ਹੋਣ ਦੇ ਬਾਵਜੂਦ ਵੀ ਕੋਈ ਸ਼ਾਮਲ ਹੋਣ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਕੋਈ ਚੰਗਾ ਬੰਦਾ ਮਰੇ ਤਾਂ ਲੋਕ ਭੋਗ ਦੇ ਵਿੱਚ ਸ਼ਰੀਕ ਹੁੰਦੇ ਨੇ, ਪਰ ਇਹਨਾਂ ਭ੍ਰਿਸ਼ਟ ਅਧਿਕਾਰੀਆਂ ਦੇ ਭੋਗ ਤੇ ਕੋਈ ਸ਼ਾਮਲ ਹੋਣ ਵੀ ਨਹੀਂ ਆਇਆ।
ਦੇਖੋ ਜੀ, ਗਿਆਸਪੁਰੇ ਯਾਨੀ ਜਿਹੜੀ ਗੈਸ ਨਿਕਲੀ ਸੀਗੀ ਗਰਾ ਸੀਵਰੇਜਾਂ ਵਿੱਚੋਂ, ਗਿਆਰਾਂ ਮੌਤਾਂ ਹੋ ਗਈਆਂ ਤੇ ਕਾਫੀ ਜੀਵ ਜੰਤੂ ਮਰ ਗਏ ਗਰਾ। ਪਰ ਸਾਡੇ ਪ੍ਰਸ਼ਾਸਨ ਜਿਹੜਾ ਹੈਗਾ ਵਾ, ਕਾਰਪੋਰੇਸ਼ਨ ਲਾ ਲਓ, ਚਾਹੇ ਆਪਣੇ ਆਹ ਜਿਹੜੇ ਪ੍ਰਦੂਸ਼ਣ ਬੋਰਡ ਦੇ ਅਫਸਰ ਲਾ ਲਓ, ਉਹਨਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ ਵੀ ਮੌਤਾਂ ਕਿਵੇਂ ਹੋਈਆਂ ਨੇ ਕਰਾਂ। ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਸੀਂ ਅੱਜ ਬੰਬਾਂ ਦੇ ਢੇਰ ਤੇ ਸੁੱਤੇ ਪਏ ਆ, ਸਵੇਰੇ ਸਾਨੂੰ ਪਤਾ ਨਹੀਂ ਲੱਗਣਾ ਵੀ ਅਸੀਂ ਉੱਠਾਂਗੇ ਜਾਂ ਨਹੀਂ, ਕਿਉਂਕਿ ਜਿਹੜੇ ਸੀਵਰੇਜ ਦੇ ਢੱਕਣ ਆ ਉਹ ਵੀ ਇੱਕ ਯਾਨੀ ਬੰਬਾਂ ਵਾਂਗ ਹੀ ਕੰਮ ਕਰ ਰਹੇ ਨੇ ਕਰਾਂ। ਇੱਥੇ ਬੁੱਢਾ ਨਾਲਾ ਸੀਗਾ, ਉਹ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਪਾਣੀ ਕੌਣ ਪਾਉਂਦਾ ਵਾ, ਤੇ ਸਾਡੇ ਜਵਾਕ ਮਰ ਰਹੇ ਆ। ਤੇ ਮੈਂ ਤਾਂ ਜਦੋਂ ਭਗਵੰਤ ਮਾਨ ਜੀ ਨੇ ਐਲਾਨ ਕੀਤਾ ਵੀ ਦੋ ਦੋ ਲੱਖ ਰੁਪਏ ਦੇਵਾਂਗੇ, ਤਾਂ ਟੀਟੂ ਬਾਣੇ ਨੇ ਸੋਚਿਆ ਵੀ ਚਲੋ ਗਿਆਸਪੁਰੇ ਦੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈਗੀ ਆ ਭਗਵੰਤ ਮਾਨ ਦੇ ਬੂਟਾਂ ਤੋਂ ਤਾਂ ਸਸਤੀ ਆ। ਬਾਅਦ ਚ ਮਹਿੰਗੀ ਹੋ ਗਈ, ਟੀਮਾਂ ਆਈਆਂ, ਉਹਨਾਂ ਨੇ ਵੀਹ ਲੱਖ ਰੁਪਏ ਕਰਤਾ, ਪਰ ਉਹ ਵੀ ਕਹਿੰਦੇ ਇਨਸਾਫ ਨਾ ਮੰਗੋ ਕਰਾ। ਅੱਜ ਮੈਂ ਵੱਡੇ ਵੱਡੇ ਲੀਡਰਾਂ ਨੂੰ, ਜਿਨ੍ਹਾਂ ਕੋਲ ਸਿਆਸੀ ਪਾਵਰਾਂ ਹੈਗੀਆਂ ਨੇ, ਅੱਜ ਸਾਡੇ ਕੋਲ ਤਾਂ ਕੋਈ ਸਿਆਸੀ ਪਾਵਰਾਂ ਵੀ ਹੈ ਨਹੀਂ। ਜਿਨ੍ਹਾਂ ਨੇ ਗਿਆਸਪੁਰੇ ਵਾਲਿਆਂ ਨੇ ਜਿਨ੍ਹਾਂ ਨੂੰ ਐਮ ਐਲ ਏ ਬਣਾਇਆ, ਐਮ ਪੀ ਬਣਾਇਆ, ਉਹ ਕਿੱਥੇ ਆ? ਬੈਂਸ ਸਾਹਿਬ ਆ ਡੀਸੀ ਦਫ਼ਤਰ ਲੱਤ ਮਾਰ ਕੇ ਵੜਦੇ ਹੁੰਦੇ ਸੀਗੇ, ਅੱਜ ਕੱਲ੍ਹ ਚੁੱਪ ਨੇ ਕਰਾਂ, ਕਿਉਂਕਿ ਬੈਂਸ ਸਾਹਿਬ ਨੂੰ ਯਾਨੀ ਉਹ ਬੀਜੇਪੀ ਦਾ ਮੇਅਰ ਬਣਾਉਣਾ ਉਹਨਾਂ ਨੇ, ਸੋਚ ਵਿੱਚ ਡੁੱਬੀ ਜਾਂਦੇ ਆ। ਆ ਹੁਣੇ ਹੁਣੇ ਇਹਨਾਂ ਨੇ ਐਮਪੀ ਵੀ ਬਣਾਇਆ ਜਲੰਧਰ ਦਾ, ਕਹਿੰਦੇ ਸੀ ਅਸੀਂ ਤਾਂ ਮੁੜ ਕੇ ਨਹੀਂ ਆਉਂਦੇ ਕਰਾਂ। ਸਾਡਾ ਰਵਨੀਤ ਬਿੱਟੂ ਉਹ ਹੁਣ ਕੈਂਪਾਂ ਦੇ ਵਿੱਚ ਬਿਜੀ ਆ, ਕਿਉਂਕਿ ਉਹਨੂੰ ਦੁਬਾਰਾ ਐਮਪੀ ਬਣਨਾ ਵਾ, ਉਹਦਾ ਦਿਲ ਦੁਖੀ ਜਾਂਦਾ ਵੀ ਦੁਬਾਰਾ ਬਣੂਗਾ ਜਾਂ ਨਹੀਂ ਬਣੂਗਾ। ਯਾਨੀ ਸਾਡੇ ਲੀਡਰ ਸਿਆਸਤ ਕਰਦੇ ਆ। ਤੇ ਮੈਂ ਤਾਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਉਹਨਾਂ ਦਾ ਭੋਗ ਪਾਉਣ ਵਾਸਤੇ ਤਾਂ ਕੋਈ ਬੰਦੇ ਬਚੇ ਨਹੀਂ ਮੈਨੂੰ ਤਾਂ ਲੱਗਦਾ। ਅਸੀਂ ਇਹਨਾਂ ਪ੍ਰਸ਼ਾਸਨ ਦਾ, ਅਧਿਕਾਰੀਆਂ ਦਾ ਭੋਗ ਪਾ ਰਹੇ ਹਾਂ, ਇਹਨਾਂ ਨੂੰ ਜਗਾਉਣ ਵਾਸਤੇ ਪਾ ਰਹੇ ਹਾਂ। ਅਸੀਂ ਤਾਂ ਕਹਿੰਦੇ ਹੁਣ ਵੀ ਜਾਗੋ।
ਪ੍ਰਸ਼ਾਸਨਿਕ ਅਧਿਕਾਰੀਆਂ ਦਾ?
ਦੇਖੋ ਜੀ, ਜਿਹੜੇ ਆਹ ਆਪਣੇ ਹੈਗੇ ਆ ਪ੍ਰਦੂਸ਼ਣ ਬੋਰਡ ਦੇ ਅਧਿਕਾਰੀ ਆ ਜਾਂ ਕਾਰਪੋਰੇਸ਼ਨ ਦੇ ਅਧਿਕਾਰੀ ਹੈਗੇ ਆ, ਜਿਹੜੇ ਟੀਮਾਂ ਬਣਾਈਆਂ ਨੇ, ਕਹਿੰਦੇ ਇੱਕ ਸੈੱਟ ਬਣਾਈ ਹੋਈ ਆ। ਭਗਵੰਤ ਮਾਨ ਜੀ ਦਾ ਆਪ ਵੀ ਕਹਿੰਦੇ ਸੀਗੇ ਵੀ ਜਿਹੜੀ ਸਿੱਟਾਂ ਹੁੰਦੀਆਂ ਨੇ ਉਹ ਯਾਨੀ ਕਹਿਣ ਦਾ ਭਾਵ ਇੱਕ ਖਾਨਾ ਪੂਰਤੀ ਹੁੰਦੀਆਂ ਨੇ ਸਿੱਟਾਂ ਜਿਹੜੀਆਂ ਹੁੰਦੀਆਂ ਨੇ। ਅਸੀਂ ਤਾਂ ਕਹਿੰਦੇ ਆ ਸਿੱਟਾਂ ਬਣਾ ਕੇ ਨਹੀਂ ਇਹ ਕੰਮ ਕਰਨਾ, ਇਹਨਾਂ ਨੂੰ ਇਨਸਾਫ ਦਿਓ, ਇਨਸਾਫ ਦਿਓ ਜੀ।
ਮੈਂ ਕਿਹਾ ਜੀ ਪੂਰੇ ਪੂਰੇ ਰੀਤੀ ਰਿਵਾਜਾਂ ਨਾਲ ਕਰ ਰਿਹਾ, ਭੋਗ ਪਾ ਰਿਹਾ ਵਾਂ ਮੈਂ ਕਰਾਂ। ਪੰਡਤ ਜੀ ਵੀ ਨਾਲ ਆਏ ਆ ਕਰਾਂ ਮੇਰੇ ਤੱਕ ਨਾ ਪੂਰਾ। ਅਸੀਂ ਯਾਨੀ ਅਸੀਂ ਤਾਂ ਸੋਚਦੇ ਵੀ ਇਹਨਾਂ ਦੀ ਆਤਮਾ ਭਟਕੇ ਨਾ, ਇਹਨਾਂ ਦੀ ਆਤਮਾ ਭਟਕ ਵੀ ਗਈ ਨਾ, ਉਹ ਵੀ ਸਾਨੂੰ ਦੁੱਖ ਦਊਗੀ ਕਰਾਂ, ਕਿਉਂਕਿ ਆ ਲੋਕਾਂ ਮਰੀ ਜਾਂਦੇ ਨੇ ਇਹਨਾਂ ਦੇ ਭਾਅ ਦਾ ਬਸ ਲੱਖ ਦੇ ਦੋ, ਦੋ ਲੱਖ ਦੇ ਦੋ, ਪੰਜ ਲੱਖ ਦੇ ਦੋ।
ਨਹੀਂ, ਮੰਗ
ਆ ਜਿਹੜੇ ਮੁਆਵਜ਼ੇ ਦਿੱਤੇ ਜਾਂਦੇ ਆ, ਆ ਵੀ ਸਾਡੀ ਤਨਖਾਹਾਂ ਨੇ, ਸਾਡਾ ਟੈਕਸ ਰੂਪੀ ਪੈਸਾ ਵਾ, ਜੇਬ 'ਚੋਂ ਕੋਈ ਨਹੀਂ ਦਿੰਦਾ।
ਮੰਗ ਪੱਤਰ ਵੀ ਦੋਗੇ ਕੋਈ?
ਹਾਂਜੀ, ਮੈਂ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਊਂਗਾ ਤੇ ਫੇਰ ਪਤਾ ਹੀ ਆ ਵੀ ਅੱਗੇ ਅੱਗੇ ਬਾਈ ਮੈਂ ਸੱਪ ਬਹੁਤ ਕੱਢਣੇ ਆ, ਤੁਹਾਡੀ ਕਿਰਪਾ ਨਾਲ ਕਰਾਂ, ਐਡੇ ਵੱਡੇ ਵੱਡੇ ਕੱਢਣੇ ਆ।
ਮੰਗ ਮੰਗ ਪੱਤਰ ਕੀ ਦੋਗੇ?
ਫੇਰ ਹਾਂ ਮੰਗ ਪੱਤਰ ਆਹੀ ਦੇਵਾਂਗੇ ਵੀ ਦੋਸ਼ੀਆਂ ਤੇ ਕਾਰਵਾਈ ਹੋਵੇ ਕਰਾਂ, ਦੋਸ਼ੀਆਂ ਤੇ ਕਾਰਵਾਈ ਹੋਵੇ। ਤੇ ਜਿਹੜੇ ਸਾਡੇ ਗਿਆਸਪੁਰੇ ਦੇ ਲੋਕਾਂ ਨੂੰ ਵੀ ਬੇਨਤੀ ਕਰਾਂਗੇ ਵੀ ਇਹਨਾਂ ਠੱਗ ਲੀਡਰਾਂ ਤੋਂ ਬਚੋ, ਜਿਹੜੇ ਹੁਣ ਤੁਹਾਡੀ ਸਾਰ ਨਹੀਂ ਲੈ ਲੈ ਰਹੇ ਕਰਾਂ। ਹਾਂ
ਲੀਡਰ ਚੁਣੀਏ ਕਿਹੜੇ, ਘੁੰਮ ਘੁਮਾ ਕੇ ਠੱਗ ਹੀ ਰਹਿ ਜਾਂਦੇ।
ਦੇਖੋ ਜੀ, ਲੀਡਰ ਬਥੇਰੇ ਆ, ਜੇ ਲੋਕ ਪਾਉਣ। ਅਸਲ ਵਿੱਚ ਤਾਂ ਸਾਡੇ ਲੋਕ ਜਿਹੜੇ ਹੈਗੇ ਆ, ਉਹ ਉਹਨਾਂ ਨੂੰ ਵੋਟਾਂ ਪਾਉਂਦੇ ਜਿੰਨੇ ਮਹਿੰਗੇ ਬੂਟ ਪਾਏ ਹੋਣ, ਮਹਿੰਗੀਆਂ ਗੱਡੀਆਂ ਹੋਣ, ਦਿਖੇ ਨਾ ਕਰਾਂ। ਹਰੇਕ ਹੀ ਬੰਦਾ ਵਾ, ਪੱਤਰਕਾਰ ਵੀ ਉਹਦੀ ਭੱਜ ਭੱਜ ਕੇ ਇੰਟਰਵਿਊ ਲੈਂਦਾ, ਚਲ ਬੰਦਾ ਰੁਕੇ ਹੀ ਨਾ ਕਰਾ।
ਤੁਹਾਡੇ ਕੋਲ ਬੈਠੇ ਆ, ਤੁਸੀਂ ਕਿਹੜਾ ਮਹਿੰਗੇ ਬੂਟ ਪਾਏ ਆ?
ਹਾਂ ਨਹੀਂ, ਤੁਸੀਂ ਤੁਸੀਂ ਮੈਂ ਕਿਹਾ ਉਹੀ ਆ, ਮੇਰੀ ਗੱਲ ਸੁਣ ਧਿਆਨ ਨਾਲ। ਅਸੀਂ ਤਾਂ ਆਹ ਗੱਲ ਕਹਿੰਦੇ ਆ ਵੀ ਪੱਤਰਕਾਰ ਵੀ ਪੂਰੇ ਯਾਨੀ ਐਕਟਿਵ ਨੇ ਕਰਾ। ਕਈ ਚੈਨਲ ਵਾਲੇ ਜਿਹੜੇ ਕਹਿੰਦੇ ਆ ਵੀ ਹਾਂ
ਮੈਂ ਕਹਿੰਦਾ ਤੁਸੀਂ ਵਾਰ-ਵਾਰ ਕਹਿੰਦੇ ਵੀ ਲੀਡਰ ਨਵੇਂ ਚੁਣੋ, ਨਵੇਂ ਚੁਣੋ, ਚੋਣਾਂ ਦੀ ਤਿਆਰੀ ਤਾਂ ਨਹੀਂ ਕਿਤੇ?
ਨਹੀਂ ਨਹੀਂ ਬਾਈ ਜੀ, ਚੋਣਾਂ ਦੀ ਮੈਂ ਤਾਂ ਤੁਹਾਨੂੰ ਪਤਾ ਹੀ ਆ, ਕਸੂਤਾ ਫਸਿਆ ਆਇਆ ਮੈਂ ਤਾਂ, ਕਿੱਥੇ ਫਸਿਆ ਆਇਆ ਤੁਹਾਨੂੰ ਪਤਾ ਹੀ ਆ। ਫਿਰ ਕਰਾ ਚੋਣਾਂ ਦੀ ਗੱਲ ਨਾ ਕਰੋ ਮੇਰੇ ਨਾਲ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।